jalandhar ਦੇ ਵਿੱਚ ਪਾਕਿਸਤਾਨੀ ਜਾਸੂਸ ਗ੍ਰਿਫਤਾਰ ਕੀਤਾ ਗਿਆ। ਗੁਜਰਾਤ ਪੁਲਿਸ ਨੇ ਜਾਸੂਸ ਨੂੰ ਕਾਬੂ ਕੀਤਾ। ਮੁਲਜ਼ਮ ISI ਨੂੰ ਖੁਫੀਆ ਜਾਣਕਾਰੀ ਦਿੰਦਾ ਸੀ। ਤਾਂ ਇਹ ਜਲੰਧਰ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ, ਜਿੱਥੇ ਕਿ ਪਾਕਿਸਤਾਨੀ ਜਾਸੂਸ ਨੂੰ ਗ੍ਰਿਫਤਾਰ ਕੀਤਾ ਗਿਆ। ਗੁਜਰਾਤ ਪੁਲਿਸ ਨੇ ਦਰਅਸਲ ਜਾਸੂਸ ਨੂੰ ਕਾਬੂ ਕੀਤਾ। ਮੁਲਜ਼ਮ ISI ਨੂੰ ਜੋ ਕਿ ਖੁਫੀਆ ਜਾਣਕਾਰੀ ਦਿੰਦਾ ਸੀ, ਇਸ ਦੇ ਬਾਅਦ ਇਹ ਪੂਰੀ ਕਾਰਵਾਈ ਕੀਤੀ ਗਈ ਹੈ। ਥਾਣਾ ਭਾਰਗਵ ਕੈਂਪ ਨੇੜੇ ਪੁਲਿਸ ਨੇ ਛਾਪੇਮਾਰੀ ਕੀਤੀ ਸੀ ਤੇ ਇਸੇ ਦੌਰਾਨ ਹੀ ਜਾਸੂਸ ਨੂੰ ਗ੍ਰਿਫਤਾਰ ਕੀਤਾ ਗਿਆ। ਜਲੰਧਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਜਿੱਥੇ ਕਿ ਪਾਕਿਸਤਾਨੀ ਜਾਸੂਸ ਗ੍ਰਿਫਤਾਰ ਕੀਤਾ ਗਿਆ। ਜੇ ਜਾਸੂਸਾਂ ਦੇ ਖਿਲਾਫ ਪਿਛਲੇ ਦਿਨੀ ਵੀ ਵੱਡਾ ਐਕਸ਼ਨ ਵੱਖ-ਵੱਖ ਜਗ੍ਹਾਵਾਂ ਤੇ ਕੀਤਾ ਗਿਆ, ਕਈ ਜਗ੍ਹਾਵਾਂ ਤੇ ਜਾਸੂਸਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਜਲੰਧਰ ਦੇ ਵਿੱਚ ਕਾਰਵਾਈ ਹੋਈ, ਜਿੱਥੇ ਕਿ ਪਾਕਿਸਤਾਨੀ ਜਾਸੂਸ ਗ੍ਰਿਫਤਾਰ ਹੋਇਆ। ਗੁਜਰਾਤ ਪੁਲਿਸ ਨੇ ਜਾਸੂਸ ਨੂੰ ਕਾਬੂ ਕੀਤਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, ਜਲੰਧਰ ਦੇ ਵਿੱਚ ਪਾਕਿਸਤਾਨੀ ਜਾਸੂਸ ਜੋ ਗ੍ਰਿਫਤਾਰ ਹੋਇਆ, ਉਸ ਦੇ ਨਾਲ ਜੁੜੀ ਹੁਣ ਤੱਕ ਕੀ ਕੋਈ ਜਾਣਕਾਰੀ ਆਈ ਹੈ?
ਦੇਖੋ ਪਰਵਿੰਦਰ, ਬਹੁਤ ਹੀ ਅਹਿਮ ਜਾਣਕਾਰੀ ਹੈ ਔਰ ਜਿਹੜੇ ਪੁਲਿਸ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਗੁਜਰਾਤ ਪੁਲਿਸ ਇਹਦੇ ਵਿੱਚ ਲੱਗੀ ਹੋਈ ਸੀ ਤੇ ਗੁਜਰਾਤ ਪੁਲਿਸ ਤੇ ਜਲੰਧਰ ਪੁਲਿਸ ਦਾ ਇਹ ਜੁਆਇੰਟ ਆਪਰੇਸ਼ਨ ਹੈ ਔਰ ਇਹ ਜਿਹੜਾ ਜਲੰਧਰ ਕਮਿਸ਼ਨਰੇਟ ਦਾ ਥਾਣਾ ਪੈਂਦਾ ਭਾਰਗਵ ਕੈਂਪ, ਉਸ ਏਰੀਆ ਦੇ ਵਿੱਚ ਛਾਪੇਮਾਰੀ ਕੀਤੀ ਗਈ ਤੇ ਇੱਕ ਜਾਸੂਸ ਨੂੰ ਕਾਬੂ ਕੀਤਾ ਗਿਆ। ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜਾ ਪਾਕਿਸਤਾਨੀ ਜਾਸੂਸ ਦੱਸਿਆ ਜਾ ਰਿਹਾ, ਜੋ ਕਿ ਭਾਰਗਵ ਕੈਂਪ ਦੇ ਵਿੱਚ ਅਵਤਾਰ ਨਗਰ ਹੈ, ਉੱਥੇ ਰਹਿ ਰਿਹਾ ਸੀਗਾ, ਉਹਦਾ ਨਾਂ ਦੱਸਿਆ ਜਾ ਰਿਹਾ ਮੁਹੰਮਦ ਮੁਰਤਜ਼ਾ ਅਲੀ। ਹਾਲਾਂਕਿ ਹੁਣ ਤੱਕ ਦੀ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਉਹਦੇ ਕਬਜ਼ੇ ਤੋਂ 4 ਮੋਬਾਈਲ ਫੋਨ, 3 ਸਿਮ ਕਾਰਡ ਉਹ ਵੀ ਰਿਕਵਰ ਕੀਤੇ ਗਏ ਨੇ ਤੇ ਉਹਨੇ ਇੱਕ ਮਕਾਨ ਜਿਹੜਾ ਹੈ ਉਹ ਕਿਰਾਏ ਤੇ ਲੈ ਰੱਖਿਆ ਸੀਗਾ। ਤੇ ਹੁਣ ਤੱਕ ਦੀ ਜਿਹੜੀ ਅਹਿਮ ਜਾਣਕਾਰੀ ਹੈ, ਕਿਉਂਕਿ ਜਦ ਭਾਰਤ ਪਾਕਿਸਤਾਨ ਦਾ ਤਣਾਅ ਚੱਲ ਰਿਹਾ ਸੀਗਾ ਤੇ ਪਾਕਿਸਤਾਨ ਦੇ ਵਿੱਚ ਜਿੰਨੇ ਵੀ ਜਿਹੜੇ ਭਾਰਤ ਦੇ ਜਿਹੜੇ ਚੈਨਲ ਨੇ, ਵੈਬਸਾਈਟ ਨੇ, ਉਹ ਬੰਦ ਹੋ ਗਏ ਸੀ। ਲੇਕਿਨ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜਾ ਮੁਹੰਮਦ ਮੁਰਤਜ਼ਾ ਹੈ, ਉਹ ਸਾਰੇ ਜਿੰਨੇ ਵੀ ਚੈਨਲਸ ਦੀ ਖਬਰਾਂ ਸੁਣਦਾ ਸੀ, ਉਹਨਾਂ ਦੀ ਸਾਰੀ ਜਾਣਕਾਰੀ ਪਾਕਿਸਤਾਨ ਦੇ ਜਿਹੜੇ ਕਿਸੇ ਖਾਸ ਨੂੰ ਮੁਹੱਈਆ ਕਰਾ ਰਿਹਾ ਸੀਗਾ, ਜਿਹਦੇ ਜਰੀਏ ਜਿਹੜਾ ਪਾਕਿਸਤਾਨ ਦੀ ਜਿਹੜੀ ਖੂਫੀਆ ਏਜੰਸੀ ਹੈ, ਉਹ ਜਿੰਨੀ ਵੀ ਭਾਰਤ ਜਿਹੜੇ ਇੰਡੀਆ ਦੇ ਵਿੱਚ ਚੱਲ ਰਹੀ ਹੈ, ਜੋ ਵੀ ਐਕਟੀਵਿਟੀ ਚੱਲ ਰਹੀ ਹੈ, ਉਹਦੇ ਤੇ ਸਾਰੇ ਨਜ਼ਰ ਬਣਾਈ ਹੋਈ ਸੀ। ਇਹ ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਹੈ ਔਰ ਇੱਕ ਮੋਬਾਈਲ ਐਪ ਦਾ ਯੂਜ਼ ਕਰ ਰਿਹਾ ਸੀਗਾ ਜਿਹੜਾ ਜਾਸੂਸ ਹੈ, ਉਹ ਇੱਕ ਮੋਬਾਈਲ ਐਪ ਯੂਜ਼ ਕਰ ਰਿਹਾ ਸੀਗਾ ਜਿਹਦੇ ਥਰੂ ਉਹ ਸਾਰੀ ਜਾਣਕਾਰੀ ਜਿਹੜੀ ਹੈ ਉਹ ਅਪਲੋਡ ਕਰਦਾ ਸੀ ਔਰ ਅਪਲੋਡ ਕਰਨ ਤੋਂ ਬਾਅਦ ਉਹ ਸਾਰੇ ਜਿਹੜੀ ਹੈਗੀ ਜਾਣਕਾਰੀ ਪਾਕਿਸਤਾਨ ਦੇ ਵਿੱਚ ਭੇਜ ਰਿਹਾ ਸੀਗਾ। ਦੇਖੋ, ਬੜੀ ਅਹਿਮ ਗੱਲ ਹੋ ਜਾਂਦੀ ਹੈ ਕਿ ਸਾਰੀ ਜਾਣਕਾਰੀ ਜਿਹੜੀ ਹੈ, ਜਿਹੜੀ ਵੀ ਚੈਨਲ ਤੇ ਖਬਰਾਂ ਚੱਲ ਰਹੀ ਹੈ, ਜਿਹੜੀ ਵੀ ਵੈਬਸਾਈਟ ਤੇ ਖਬਰਾਂ ਚੱਲ ਰਹੀ ਹੈ ਇੰਡੀਆ ਪਾਕਿਸਤਾਨ ਦੀ, ਉਹਦੀ ਸਾਰੀ ਇੱਕ ਤੋਂ ਇੱਕ ਜਾਣਕਾਰੀ ਜਿਹੜੀ ਦਿੰਦਾ।
ਜੀ ਠੀਕ ਹੈ, ਠੀਕ ਹੈ ਮਨੋਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ।
ਤਾਂ ਕਿਤੇ
ਤਾਂ ਜਲੰਧਰ ਦੇ ਦਰਅਸਲ ਪਾਕਿਸਤਾਨੀ ਜਾਸੂਸ ਨੂੰ ਗ੍ਰਿਫਤਾਰ ਕੀਤਾ ਗਿਆ। ਗੁਜਰਾਤ ਤੇ ਜਲੰਧਰ ਪੁਲਿਸ ਨੇ ਸਾਂਝੇ ਆਪਰੇਸ਼ਨ ਦੇ ਦੌਰਾਨ ਇਹ ਗ੍ਰਿਫਤਾਰੀ ਕੀਤੀ ਹੈ।
ਰੁਖ ਕਰਾਂਗੇ ਵੱਡੀ ਖਬਰ ਦਾ। ਮੋਹਾਲੀ ਦੇ ਵਿੱਚ ਪ੍ਰੋਡਿਊਸਰ ਪਿੰਕੀ ਧਾਲੀਵਾਲ ਦੇ ਘਰ ਦੇ ਬਾਹਰ ਫਾਇਰਿੰਗ ਦੇ ਵਿੱਚ ਵੱਡਾ ਖੁਲਾਸਾ ਹੋਇਆ। ਯੂਪੀ ਨੰਬਰ ਦੀ ਬਾਈਕ ਤੇ ਆਏ ਸਨ ਦੋ ਬਦਮਾਸ਼, ਜਿਨ੍ਹਾਂ ਦੇ ਵੱਲੋਂ ਦਰਅਸਲ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਨੰਬਰ ਪਲੇਟ ਵੀ ਫੇਕ ਦੱਸੀ ਜਾ ਰਹੀ ਹੈ। ਸੂਤਰਾਂ ਮੁਤਾਬਿਕ ਰੰਗਦਾਰੀ ਦਾ ਮਾਮਲਾ ਹੋ ਸਕਦਾ ਹੈ। ਫਿਲਹਾਲ ਪੁਲਿਸ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਦਰਅਸਲ ਰਾਤ ਵੇਲੇ ਪਿੰਕੀ ਧਾਲੀਵਾਲ ਦੇ ਘਰ ਦੇ ਬਾਹਰ ਇਹਨਾਂ ਬਦਮਾਸ਼ਾਂ ਦੇ ਵੱਲੋਂ, ਮੁਲਜ਼ਮਾਂ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ ਤਾਂ ਮੌਕੇ ਤੋਂ ਉਸ ਦੇ ਬਾਅਦ ਇਹ ਫਰਾਰ ਹੋ ਜਾਂਦੇ ਨੇ। ਲਗਾਤਾਰ ਹਾਲਾਂਕਿ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਪਰ ਇਸ ਦੇ ਵਿਚਾਲੇ ਵੱਡਾ ਖੁਲਾਸਾ ਹੋਇਆ ਹੈ ਕਿ ਯੂਪੀ ਨੰਬਰ ਦੀ ਬਾਈਕ ਤੇ ਇਹ ਦੋ ਬਦਮਾਸ਼ ਆਏ ਸਨ। ਹਾਲਾਂਕਿ ਨੰਬਰ ਪਲੇਟ ਵੀ ਫੇਕ ਦੱਸੀ ਜਾ ਰਹੀ ਹੈ, ਕਿਉਂਕਿ ਜਦੋਂ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਤਾਂ ਵਾਹਨਾਂ ਤੇ, ਗੱਡੀਆਂ ਤੇ, ਮੋਟਰਸਾਈਕਲਾਂ ਤੇ ਅਜਿਹੇ ਬਦਮਾਸ਼ ਮੁਲਜ਼ਮ ਫੇਕ ਨੰਬਰ ਪਲੇਟਾਂ ਲਗਾ ਕੇ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤੇ ਇਸ ਕੇਸ ਦੇ ਵਿੱਚ ਵੀ ਦੱਸਿਆ ਜਾ ਰਿਹਾ ਹੈ ਕਿ ਯੂਪੀ ਨੰਬਰ ਦੀ ਜੋ ਕਿ ਇਹ ਫੇਕ ਨੰਬਰ ਪਲੇਟ ਹੈ ਤੇ ਸੂਤਰਾਂ ਮੁਤਾਬਿਕ ਰੰਗਦਾਰੀ ਦਾ ਮਾਮਲਾ ਵੀ ਹੋ ਸਕਦਾ ਹੈ। ਹਾਲਾਂਕਿ ਹਰ ਐਂਗਲ ਤੋਂ, ਹਰ ਲਿਹਾਜ਼ ਦੇ ਨਾਲ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦਰਅਸਲ ਰਾਤ ਵੇਲੇ ਦੀ ਇਹ ਪੂਰੀ ਵਾਰਦਾਤ ਹੈ, ਜਦੋਂ ਕਿ ਬਦਮਾਸ਼ ਪਿੰਕੀ ਧਾਲੀਵਾਲ ਦੇ ਘਰ ਦੇ ਬਾਹਰ ਪਹੁੰਚਦੇ ਨੇ ਤੇ ਸ਼ਰੇਆਮ ਫਾਇਰਿੰਗ ਕਰਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਸਿੱਧਾ ਰੁਖ ਕਰਾਂਗੇ ਮੋਹਾਲੀ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਮਨੋਜ ਰਾਠੀ ਲਾਈਵ ਜੁੜ ਚੁੱਕੇ ਨੇ। ਮਨੋਜ, ਇਹ ਵੱਡਾ ਖੁਲਾਸਾ ਹੋਇਆ ਹੁਣ ਤੱਕ ਕਿ ਯੂਪੀ ਨੰਬਰ ਦੀ ਬਾਈਕ ਤੇ ਬਦਮਾਸ਼ ਸਵਾਰ ਹੋ ਕੇ ਆਉਂਦੇ ਨੇ। ਨੰਬਰ ਪਲੇਟ ਨੂੰ ਲੈ ਕੇ ਹੁਣ ਤੱਕ ਦੀ ਕੀ ਕੋਈ ਜਾਣਕਾਰੀ ਹੈ? ਜੋ ਨੰਬਰ ਹੈ, ਕੀ ਉਸ ਦੇ ਬਾਰੇ ਕੋਈ ਡਿਟੇਲ ਸਾਹਮਣੇ ਆਈ ਹੈ ਜਾਂ ਕੀ ਨੰਬਰ ਪਲੇਟ ਫੇਕ ਸੀ? ਹੁਣ ਤੱਕ ਕੀ ਕੁਝ ਖੁਲਾਸਾ ਹੋਇਆ ਪੂਰੀ ਵਾਰਦਾਤ ਨੂੰ ਲੈ ਕੇ?
ਦੇਖੋ ਪਰਮਿੰਦਰ, ਇਹਦੇ ਵਿੱਚ ਹੁਣ ਇਨਵੈਸਟੀਗੇਸ਼ਨ 'ਚ ਕਈ ਚੀਜ਼ਾਂ ਦਾ ਖੁਲਾਸਾ ਸਾਹਮਣੇ ਆ ਰਿਹਾ ਹੈ ਕਿ ਕਿਸ ਤਰ੍ਹਾਂ ਉਹ ਬਦਮਾਸ਼ ਇੱਥੇ ਆਉਂਦੇ ਹੈ, ਕਿਸ ਤਰ੍ਹਾਂ ਉਹ ਪੂਰੀ ਰੈਕੀ ਕਰਦੇ ਔਰ ਉਸ ਤੋਂ ਬਾਅਦ ਉਹ ਫਰਾਰ ਹੋ ਜਾਂਦੇ ਨੇ। ਯੂਪੀ ਨੰਬਰ ਇੱਕ ਬਾਈਕ ਜਿਹੜੀ ਹੈਗੀ ਹੈ ਉਹ ਸਾਹਮਣੇ ਆਈ ਹੈ, ਯੂਪੀ ਨੰਬਰ ਹੈ, ਲੇਕਿਨ ਉਹ ਵੀ ਹਜੇ ਜਿਹੜਾ ਚੈੱਕ ਕੀਤਾ ਗਿਆ ਉਹ ਵੀ ਫੇਕ ਜਿਹੜਾ ਹੈਗਾ ਨੰਬਰ ਲਿਖ ਰਿਹਾ। ਹੁਣ ਤੁਹਾਨੂੰ ਦਿਖਾ ਦਈਏ ਕਿ ਕਿਸ ਤਰ੍ਹਾਂ ਇਹ ਪੂਰਾ ਕ੍ਰਾਈਮ ਸੀਨ ਹੋਇਆ, ਕਿਸ ਤਰ੍ਹਾਂ ਉਹਨਾਂ ਨੇ ਰੈਕੀ ਕੀਤੀ, ਕਿਸ ਤਰ੍ਹਾਂ ਉਹਨਾਂ ਨੇ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਇੱਥੋਂ ਫਰਾਰ ਹੋ ਗਏ। ਹਾਲਾਂਕਿ ਇਹ ਪੂਰਾ ਰੋਡ ਅਸੀਂ ਤੁਹਾਨੂੰ ਦਿਖਾ ਦਈਏ ਕਿ ਇਹਨਾਂ ਦੇ ਬਿਲਕੁਲ ਘਰ ਦੇ ਸਾਹਮਣੇ ਅਸੀਂ ਮੌਜੂਦ ਹਾਂ। ਇਸ ਪਾਸੇ ਤੋਂ ਉਹਨਾਂ ਨੇ ਕਾਫੀ ਗੇੜੇ ਜਿਹੜੇ ਚੱਕਰ ਮਾਰੇ, ਪੂਰੀ ਰੈਕੀ ਕੀਤੀ। ਇਸ ਰੋਡ ਤੋਂ ਲੈ ਕੇ ਜੇ ਦੂਜੇ ਪਾਸੇ ਦਾ ਅਸੀਂ ਗੱਲ ਕਰ ਲਈਏ, ਕਿਉਂਕਿ ਉਹ ਰੋਡ ਕਾਫੀ ਜ਼ਿਆਦਾ ਚੱਲਦਾ ਹੈ, ਉਸ ਰੋਡ ਤੇ ਵੀ ਇਹ ਕਾਫੀ ਦੇਰ ਜਿਹੜੀ ਹੈਗੀ ਉਹਨਾਂ ਨੇ ਰੈਕੀ ਕੀਤੀ ਔਰ ਰੈਕੀ ਕਰਨ ਤੋਂ ਬਾਅਦ ਉਹਨਾਂ ਵੱਲੋਂ ਇੱਕ ਫਾਇਰਿੰਗ ਕੀਤੀ ਗਈ ਔਰ ਫਾਇਰਿੰਗ ਕਰਨ ਤੋਂ ਬਾਅਦ ਉਹ ਫਰਾਰ ਹੋ ਗਏ। ਇਹ ਜਿਹੜੇ ਇੱਥੇ ਸਪੌਟ ਲਾਏ ਹੋਏ ਨੇ, ਇੱਥੇ ਖੋਲ ਜਿਹੜੇ ਬਰਾਮਦ ਕੀਤੇ ਗਏ ਨੇ, ਕੁੱਲ ਟੋਟਲ 10 ਤੋਂ 11 ਜਿਹੜੇ ਹੈਗੇ ਉਹ ਫਾਇਰ ਕੀਤੇ ਗਏ ਨੇ। ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਕਿ ਹਵਾਈ ਫਾਇਰ ਜਿਹੜੇ ਹੈਗੇ ਉਹ ਸਾਹਮਣੇ ਆਏ ਹੈ ਔਰ ਹੁਣ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜੇ ਦੋ ਬਦਮਾਸ਼ ਹੈ ਉਹ ਕਾਫੀ ਦੇਰ ਤੋਂ, ਹੁਣ ਇਹਦੇ ਵਿੱਚ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਗੈਂਗਸਟਰ ਕਨੈਕਸ਼ਨ ਜਿਹੜਾ ਸਾਹਮਣੇ ਆ ਰਿਹਾ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਇੱਕ ਪੋਸਟਰ ਵੀ ਉਹ ਇੱਥੇ ਲਾ ਕੇ ਗਏ ਨੇ। ਹਾਲਾਂਕਿ ਹੁਣ ਪੁਲਿਸ ਇਹਦੇ ਵਿੱਚ ਕੋਈ ਜਾਣਕਾਰੀ ਨਹੀਂ ਦੇ ਰਹੀ ਹੈ, ਇਨਵੈਸਟੀਗੇਸ਼ਨ ਦੀ ਗੱਲ ਕਰ ਰਹੀ ਹੈ, ਲੇਕਿਨ ਜਿਹੜੀ ਸਾਡੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਇਹਦੇ ਵਿੱਚ ਕੋਈ ਗੈਂਗਸਟਰ ਕਨੈਕਸ਼ਨ ਵੀ ਸਾਹਮਣੇ ਆ ਰਿਹਾ ਹੈ, ਯਾਨੀ ਕਿ ਕਿਸੇ ਗੈਂਗਸਟਰ ਦਾ ਕੰਮ ਹੋ ਸਕਦਾ ਹੈ, ਹਜੇ ਕਲੀਅਰ ਨਹੀਂ ਹੈ, ਲੇਕਿਨ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਜ਼ਰੂਰ ਕੀਤੀ ਜਾ ਰਹੀ ਹੈ। ਲੇਕਿਨ ਬੜੇ ਹੀ ਸ਼ਾਤਿਰ ਤਰੀਕੇ ਦੇ ਨਾਲ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇੱਕ ਬਾਈਕ ਤੇ ਕਾਫੀ ਦੇਰ ਇੱਥੇ ਰੈਕੀ ਕੀਤੀ ਗਈ ਔਰ ਰੈਕੀ ਕਰਨ ਤੋਂ ਬਾਅਦ
ਮਨੋਜ, ਜਿਵੇਂ ਤੁਸੀਂ ਜਾਣਕਾਰੀ ਦੇ ਰਹੇ ਹੋ ਕਿ ਪੋਸਟਰ ਵੀ ਲਗਾ ਕੇ ਗਏ ਨੇ, ਕਿ ਘਰ ਦੇ ਬਾਹਰ ਪੋਸਟਰ ਲਗਾਇਆ ਗਿਆ, ਉਸ ਨੂੰ ਲੈ ਕੇ ਖੁਲਾਸਾ ਹੋਇਆ ਕਿ ਉਸ ਦੇ ਉੱਪਰ ਲਿਖਿਆ ਕੀ ਗਿਆ ਸੀ?
ਦੇਖੋ, ਇੱਕ ਹੁਣ ਤੱਕ ਦੀ ਜਿਹੜੀ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਕਿਸੇ ਗੈਂਗਸਟਰ ਦਾ ਨਾਂ ਜਿਹੜਾ ਹੈਗਾ ਉਹ ਲਿਖਿਆ ਹੋਇਆ ਹੈ। ਹਾਲਾਂਕਿ ਹਜੇ ਪੁਲਿਸ ਇਹਦੇ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਦੇ ਰਹੀ, ਲੇਕਿਨ News18 ਦੇ ਕੋਲ ਪੁਖਤਾ ਜਾਣਕਾਰੀ ਹੈ ਕਿ ਘਰ ਦੇ ਬਾਹਰ ਜਿਹੜਾ ਹੈਗਾ ਉਹ ਪੋਸਟਰ ਲਾਇਆ ਗਿਆ ਸੀਗਾ ਔਰ ਉਸ ਤੋਂ ਬਾਅਦ ਉਹ ਉੱਥੋਂ ਫਰਾਰ ਹੋ ਗਏ। ਹਵਾਈ ਫਾਇਰਿੰਗ ਕੀਤੀ ਗਈ, ਘਰ ਦੇ ਜਿਹੜੀ ਹੈਗੀ ਹੈ ਬਾਹਰ ਫਾਇਰਿੰਗ ਕੀਤੀ ਗਈ, ਲੇਕਿਨ ਰਾਹਤ ਦੀ ਜ਼ਰੂਰ ਗੱਲ ਹੈ ਇਹਦੇ ਵਿੱਚ ਪਰਮਿੰਦਰ ਕਿ ਕਿਸੇ ਤਰ੍ਹਾਂ ਦੀ ਕੋਈ ਨੁਕਸਾਨ ਜਿਹੜਾ ਹੈ ਉਹ ਨਹੀਂ ਹੋਇਆ। ਲੇਕਿਨ ਹੁਣ ਤੱਕ ਦੀ ਜਿਹੜੀ ਜਾਣਕਾਰੀ ਹੈ, ਯਾਨੀ ਕਿ ਜੇਕਰ ਪੋਸਟਰ ਲਾਇਆ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ, ਤਾਂ ਕਿਤੇ ਨਾ ਕਿਤੇ ਇਹਦੇ ਵਿੱਚ ਗੈਂਗਸਟਰ ਕਨੈਕਸ਼ਨ ਹੋ ਸਕਦਾ ਹੈ। ਆਖਿਰ ਉਹ ਕੌਣ ਸੀ, ਕਿਸ ਗੈਂਗਸਟਰ ਦਾ ਨਾਂ ਹੈ, ਇਹ ਵੀ ਥੋੜੀ ਦੇਰ ਤੱਕ ਕਲੀਅਰ ਹੋ ਜਾਏਗਾ। ਹਾਲਾਂਕਿ ਸੀਸੀਟੀਵੀ ਫੁਟੇਜ ਜਿਹੜੀ ਹੈਗੀ ਹੈ, ਉਹ ਨੀਅਰ ਬਾਈ ਦੀ ਜਿਹੜੀ ਸੀਸੀਟੀਵੀ ਫੁਟੇਜ ਹੈ ਉਹ ਵੀ ਖੰਗਾਲੇ ਜਾ ਰਹੇ ਨੇ। ਹਾਲਾਂਕਿ ਪੁਲਿਸ ਨੇ ਸੀਸੀਟੀਵੀ ਆਪਣੇ ਕਬਜ਼ੇ 'ਚ ਲੈ ਲਿਆ ਔਰ ਹਾਲਾਂਕਿ ਹਜੇ ਕਿਸੇ ਨੂੰ ਨਹੀਂ ਦਿੱਤਾ ਜਾ ਰਿਹਾ ਕਿਉਂਕਿ ਮਾਮਲਾ ਕਾਫੀ ਸੈਂਸਿਟਿਵ ਹੈ ਔਰ ਹਜੇ ਗ੍ਰਿਫਤਾਰੀ ਵੀ ਨਹੀਂ ਹੋਈ ਹੈ। ਇਸ ਕਰਕੇ ਪੁਲਿਸ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਜਦ ਤੱਕ ਗ੍ਰਿਫਤਾਰੀ ਨਹੀਂ ਹੁੰਦੀ, ਅਸੀਂ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਜਿਹੜੀ ਹੈ ਉਹ ਸਾਂਝਾ ਨਹੀਂ ਕਰ ਸਕਦੇ। ਲੇਕਿਨ ਹੁਣ ਤੱਕ ਦੀ ਜਿਹੜੀ ਚੀਜ਼ਾਂ ਨੂੰ ਲੈ ਕੇ ਕਈ ਖੁਲਾਸੇ ਹੋ ਰਹੇ ਨੇ ਕਿ ਯੂਪੀ ਨੰਬਰ ਇੱਕ ਬਾਈਕ ਹੈ, ਉਹਦਾ ਫੇਕ ਨੰਬਰ ਨਿਕਲਿਆ, ਦੋ ਬਦਮਾਸ਼ ਸੀਗੇ, ਕਾਫੀ ਦੇਰ ਤੋਂ ਰੈਕੀ ਕਰ ਰਹੇ ਸੀਗੇ ਔਰ ਆ ਕੇ ਅੰਧਾਧੁੰਦ ਜਿਹੜੀ ਫਾਇਰਿੰਗ ਕੀਤੀ ਹੈ, ਜਿਹੜੀ ਅਸੀਂ ਤਸਵੀਰਾਂ ਵੀ ਤੁਹਾਨੂੰ ਦਿਖਾਈ ਹੈ ਕਿ ਕਿਸ ਤਰ੍ਹਾਂ ਖੋਲ ਜਿਹੜੇ ਰਿਕਵਰ ਕੀਤੇ ਗਏ ਨੇ।
ਜੀ ਠੀਕ ਹੈ,
ਤਾਂ ਕਿਤੇ ਨਾ ਕਿਤੇ ਕਾਫੀ ਚੀਜ਼ਾਂ ਇਹਦੇ ਵਿੱਚ ਸਮਝ ਆ ਰਹੀਆਂ ਕਿ ਕਿਤੇ ਇਹ ਕਨੈਕਸ਼ਨ ਜਿਹੜਾ ਹੈ ਉਹ ਕਿੱਥੇ ਨੂੰ ਜਾ ਰਿਹਾ। ਹਾਲਾਂਕਿ ਪਰਿਵਾਰਿਕ ਮੈਂਬਰਾਂ ਨੇ ਹਜੇ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕਰ ਰਿਹਾ।
ਠੀਕ ਹੈ ਮਨੋਜ, ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਮੋਹਾਲੀ ਦੇ ਵਿੱਚ ਜਿਸ ਤਰੀਕੇ ਨਾਲ ਪ੍ਰੋਡਿਊਸਰ ਪਿੰਕੀ ਧਾਲੀਵਾਲ ਦੇ ਘਰ ਦੇ ਬਾਹਰ ਬਦਮਾਸ਼ਾਂ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ ਤੇ ਇਸੇ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ ਕਿ ਯੂਪੀ ਨੰਬਰ ਦੀ ਬਾਈਕ ਤੇ ਦੋ ਬਦਮਾਸ਼ ਆਏ ਸਨ।
8, ਯਾਨੀ ਕਿ ਇੱਥੋਂ ਪੂਰੇ ਜਿਹੜੇ 10 ਰੋਡ।
ਹਾਲਾਂਕਿ ਇਹ ਨੰਬਰ ਪਲੇਟ ਵੀ ਫੇਕ ਦੱਸੀ ਜਾ ਰਹੀ ਹੈ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲੇ ਨੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ। ਪੀਐਮ ਰਿਹਾਇਸ਼ ਤੇ ਪਹੁੰਚ ਕੇ ਮੁਲਾਕਾਤ ਕੀਤੀ ਗਈ ਹੈ। ਪੰਜਾਬ ਦੇ ਮੌਜੂਦਾ ਧਾਰਮਿਕ ਤੇ ਸਿਆਸੀ ਮਸਲਿਆਂ ਤੇ ਚਰਚਾ ਕੀਤੀ ਗਈ ਹੈ। ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲੇ ਨੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ। ਦਰਅਸਲ ਪ੍ਰਧਾਨ ਮੰਤਰੀ ਦੀ ਰਿਹਾਇਸ਼ ਤੇ ਪਹੁੰਚ ਕੇ ਰਵਨੀਤ ਬਿੱਟੂ ਦੇ ਵੱਲੋਂ ਇਹ ਮੁਲਾਕਾਤ ਕੀਤੀ ਗਈ ਹੈ। ਪੰਜਾਬ ਦੇ ਮੌਜੂਦਾ ਧਾਰਮਿਕ ਤੇ ਸਿਆਸੀ ਮਸਲਿਆਂ ਤੇ ਚਰਚਾ ਕੀਤੀ ਗਈ ਹੈ। ਮੁਲਾਕਾਤ ਦੀ ਜੋ ਕਿ ਤਸਵੀਰ ਵੀ ਸਾਹਮਣੇ ਹੈ, ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਤੇ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਪੰਕਜ, ਕੇਂਦਰੀ ਰਾਜ ਮੰਤਰੀ